ਜੇਕਰ ਤੁਸੀਂ ਵੀ ਪਰਸ ਜਾਂ ਫਿਰ ਹੋਰ ਕੀਮਤੀ ਸਮਾਨ ਲੈ ਕੇ ਘਰੋਂ ਬਾਹਰ ਨਿਕਲਦੇ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਲੁਧਿਆਣਾ ਦੇ ਪੋਸ਼ ਇਲਾਕਾ ਮਾਡਲ ਟਾਊਨ ਦੇ ਵਿੱਚ ਜੋ ਘਟਨਾ ਵਾਪਰੀ ਹੈ, ਉਸ ਦੀ CCTV ਫੁਟੇਜ ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਇੱਕ ਔਰਤ ਜੋ ਇਕੱਲੀ ਬਾਜ਼ਾਰ ਤੋਂ ਆਪਣੇ ਘਰ ਵਾਪਸ ਜਾ ਰਹੀ ਹੁੰਦੀ ਹੈ ਕਿ ਸਕੂਟੀ ਤੇ ਸਵਾਰ ਇੱਕ ਲੁਟੇਰਾ ਆਉਂਦਾ ਹੈ ਅਤੇ ਉਕਤ ਔਰਤ ਦੇ ਕੋਲੋਂ ਪਰਸ ਖੋਹਣ ਦੀ ਕੋਸ਼ਿਸ਼ ਕਰਦਾ ਹੈ। ਇਸ ਖਿੱਚਧੂਹ ਦੇ ਵਿੱਚ ਜਿਹੜੀ ਕਿ ਔਰਤ ਹੈ, ਉਹ ਮੂਧੇ ਮੂੰਹ ਜ਼ਮੀਨ ਦੇ ਉੱਪਰ ਡਿੱਗਦੀ ਹੈ। ਇੰਨੀ ਜ਼ੋਰ ਤੇ ਉਹ ਜ਼ਮੀਨ ਦੇ ਉੱਪਰ ਡਿੱਗਦੀ ਹੈ ਕਿ ਉਸਦੇ ਦੰਦ ਟੁੱਟ ਜਾਂਦੇ ਨੇ ਅਤੇ ਹੈਡ ਇੰਜਰੀ ਵੀ ਹੋਈ ਹੈ, ਜਿਸ ਤੋਂ ਬਾਅਦ ਉਕਤ ਮਹਿਲਾ ਨੂੰ DMC ਦੇ ICU ਦੇ ਵਿੱਚ ਭਰਤੀ ਕਰਵਾਇਆ ਗਿਆ। ਉਧਰ ਪੂਰੇ ਘਟਨਾਕ੍ਰਮ ਦੀ CCTV ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਔਰਤ ਜੋ ਕਿ ਇਕੱਲੀ ਸੁਨਸਾਨ ਸੜਕ ਦੇ ਉੱਪਰ ਤੁਰੀ ਜਾਂਦੀ ਹੈ ਅਤੇ ਪਿੱਛੋਂ ਦੀ ਸਕੂਟੀ ਤੇ ਸਵਾਰ ਇੱਕ ਨਕਾਬਪੋਸ਼ ਲੁਟੇਰਾ ਆਉਂਦਾ ਹੈ ਅਤੇ ਉਕਤ ਮਹਿਲਾ ਤੋਂ ਪਿੱਛੋਂ ਦੀ ਪਰਸ ਖੋਹਣ ਦੀ ਕੋਸ਼ਿਸ਼ ਕਰਦਾ ਹੈ। ਇਹਨਾਂ ਨੂੰ ਜ਼ੋਰਦਾਰ ਝਟਕਾ ਲੱਗਦਾ ਹੈ ਅਤੇ ਮਹਿਲਾ ਮੂੰਹ ਦੇ ਮੂੰਹ ਸੜਕ ਦੇ ਉੱਪਰ ਡਿੱਗ ਜਾਂਦੀ ਹੈ ਅਤੇ ਇੰਨੀ ਗੰਭੀਰ ਜ਼ਖਮੀ ਹੁੰਦੀ ਹੈ ਕਿ ਉਸ ਦੇ ਕੋਲੋਂ ਫਿਰ ਹਿੱਲਿਆ ਵੀ ਨਹੀਂ ਜਾਂਦਾ। ਇੰਨੇ ਨੂੰ ਆਸ-ਪਾਸ ਦੇ ਲੋਕ ਜਿਹੜੇ ਕਿ ਉੱਥੇ ਪਹੁੰਚਣੇ ਸ਼ੁਰੂ ਹੋ ਜਾਂਦੇ ਨੇ, ਪਰ ਇਸੇ ਦੌਰਾਨ ਲੁਟੇਰੇ ਦੇ ਵੱਲੋਂ ਦੁਬਾਰਾ ਤੋਂ ਵਾਪਸ ਆ ਕੇ ਉਕਤ ਪੀੜਤ ਮਹਿਲਾ ਤੋਂ ਦੁਬਾਰਾ ਤੋਂ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਜਦੋਂ ਦੂਸਰੀ ਵਾਰ ਲੁਟੇਰਾ ਆਉਂਦਾ ਹੈ ਤਾਂ ਉਸ ਦਾ ਜਿਹੜਾ ਕਿ ਬੈਲੈਂਸ ਆ, ਉਹ ਡਗਮਗਾ ਜਾਂਦਾ ਹੈ ਅਤੇ ਉਹ ਵੀ ਸਕੂਟੀ ਤੋਂ ਹੇਠਾਂ ਡਿੱਗ ਜਾਂਦਾ ਹੈ ਅਤੇ ਫਿਰ ਉਸਦੇ ਵੱਲੋਂ ਇੱਕ ਤੋਂ ਬਾਅਦ ਤਿੰਨ ਵਾਰ ਜਿਹੜੀ ਕਿ ਇਹ ਕੋਸ਼ਿਸ਼ ਪਰਸ ਖੋਹਣ ਦੀ ਕੀਤੀ ਜਾਂਦੀ ਹੈ, ਪਰ ਇੰਨੇ ਨੂੰ ਆਸ-ਪਾਸ ਜਿਹੜੇ ਕਿ ਇਲਾਕੇ ਦੇ ਵਿੱਚ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲਣੇ ਸ਼ੁਰੂ ਹੋ ਜਾਂਦੇ ਨੇ, ਜਿਸ ਤੋਂ ਬਾਅਦ ਇਹ ਸਕੂਟੀ ਤੇ ਸਵਾਰ ਲੁਟੇਰਾ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਪਰ ਪੀੜਤ ਮਹਿਲਾ ਦੀ ਜਿਹੜੀ ਪਹਿਚਾਣ ਹੈਗੀ ਆ, ਉਹ ਮਾਡਲ ਟਾਊਨ ਦੀ ਹੀ ਵਸਨੀਕ ਅਲਕਾ ਦੇ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਕਿ ਉਕਤ ਮਹਿਲਾ ਮਾਰਕੀਟ ਤੋਂ ਖਰੀਦਦਾਰੀ ਕਰਕੇ ਆਪਣੇ ਘਰ ਵਾਪਸ ਜਾ ਰਹੀ ਹੁੰਦੀ ਹੈ ਕਿ ਰਸਤੇ ਦੇ ਵਿੱਚ ਇਹ ਘਿਨੌਣੀ ਵਾਰਦਾਤ ਉਸ ਦੇ ਨਾਲ ਵਾਪਰ ਜਾਂਦੀ ਹੈ ਅਤੇ ਆਸ-ਪਾਸ ਦੇ ਇਲਾਕੇ ਦੇ ਲੋਕਾਂ ਦੇ ਵੱਲੋਂ ਗੰਭੀਰ ਜ਼ਖਮੀ ਅਲਕਾ ਨਾਮਕ ਮਹਿਲਾ ਨੂੰ DMC ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਕਿ ਡਾਕਟਰਾਂ ਨੇ ਪੁਸ਼ਟੀ ਕੀਤੀ ਹੈ ਕਿ ਉਸ ਦੇ ਦਿਮਾਗ ਦੇ ਵਿੱਚ ਗੰਭੀਰ ਸੱਟ ਲੱਗੀ ਹੈ, ਉਸ ਨੂੰ ICU ਦੇ ਵਿੱਚ ਰੱਖਿਆ ਗਿਆ ਹੈ ਅਤੇ ਪੀੜਤ ਪਰਿਵਾਰ ਦੇ ਵੱਲੋਂ ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ SHO Balwinder Singh ਨਾਲ ਜਦੋਂ ਰਾਬਤਾ ਕੀਤਾ ਗਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਲੱਗੇ CCTV ਕੈਮਰੇ ਦੀ ਫੁਟੇਜ ਨੂੰ ਖੰਗਾਲਿਆ ਗਿਆ, ਜਿਸ ਦੇ ਵਿੱਚ ਪੂਰੇ ਘਟਨਾਕ੍ਰਮ ਦੀਆਂ ਤਸਵੀਰਾਂ ਕੈਦ ਹੋਈਆਂ ਨੇ ਅਤੇ ਉਸੇ ਦੇ ਆਧਾਰ ਦੇ ਉੱਪਰ ਹੁਣ ਉਕਤ ਲੁਟੇਰੇ ਦੀ ਭਾਲ ਕੀਤੀ ਜਾ ਰਹੀ ਹੈ। SHO Balwinder Singh ਨੇ ਇਹ ਵੀ ਜ਼ਿਕਰ ਕੀਤਾ ਕਿ ਉਕਤ ਲੁਟੇਰੇ ਨੂੰ ਬੱਸ ਸਟੈਂਡ ਵਾਲੀ ਸਾਈਡ ਜਾਂਦੇ ਹੋਏ ਦੇਖਿਆ ਗਿਆ ਅਤੇ ਹੁਣ ਥਾਂ-ਥਾਂ ਤੇ ਪੁਲਿਸ ਦੇ ਵੱਲੋਂ ਜਿਹੜੀ ਕੀ ਹੈ ਇਸ ਲੁਟੇਰੇ ਦੀ ਭਾਲ ਦੇ ਲਈ ਨਾਕੇਬੰਦੀ ਕੀਤੀ ਜਾ ਰਹੀ ਹੈ ਅਤੇ ਇਲਾਕੇ ਦੇ ਵਸਨੀਕ ਜਿਹੜੇ ਕਿ ਲੋਕ ਹੈਗੇ ਨੇ, ਉਹਨਾਂ ਨੇ ਵੀ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਨੂੰ ਲੈ ਕੇ ਰੋਸ ਜ਼ਾਹਰ ਕੀਤਾ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ ਕੁਝ ਸਮਾਂ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਜਿਹੜੀ ਕਿ ਇੱਕ ਘਟਨਾ ਵਾਪਰੀ ਸੀ ਅਤੇ ਉਸ ਦੌਰਾਨ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ ਅਤੇ ਦੱਸਿਆ ਜਾ ਰਿਹਾ ਕਿ ਉਸ ਵੇਲੇ ਇੱਕ ਵਾਰ ਤਾਂ ਸਨੈਚਿੰਗ ਦੀ ਵਾਰਦਾਤ ਹੋਈ ਹੈ ਤੇ ਦੂਸਰੀ ਵਾਰ ਇਸੇ ਹੀ ਇਲਾਕੇ ਦੇ ਵਿੱਚੋਂ ਮੋਟਰਸਾਈਕਲ ਚੋਰੀ ਕੀਤਾ ਗਿਆ ਅਤੇ ਹੁਣ ਇਹ ਇਲਾਕੇ ਦੇ ਵਿੱਚ, ਜੋ ਕਿ ਲੁਧਿਆਣਾ ਦਾ ਪੋਸ਼ ਇਲਾਕਾ ਮਾਡਲ ਟਾਊਨ ਹੈ, ਉਸ ਦੇ ਵਿੱਚ ਇਹ ਤੀਜੀ ਵੱਡੀ ਵਾਰਦਾਤ ਹੈ ਅਤੇ ਹੁਣ ਉਹਨਾਂ ਇਲਾਕੇ ਦੇ ਲੋਕਾਂ ਦੇ ਵੱਲੋਂ ਸੁਰੱਖਿਆ ਨੂੰ ਲੈ ਕੇ ਹੋਰ ਪੁਖਤਾ ਇੰਤਜ਼ਾਮ ਕੀਤੇ ਜਾਣ ਦੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ। ਸੋ ਬਾਕੀ ਇਹ ਜਿਹੜੀ ਕਿ ਵੱਡੀ ਹੌਲਨਾਕ ਘਟਨਾ ਵਾਪਰੀ ਹੈ, ਇਸ ਤੋਂ ਸਬਕ ਲੈਣ ਦੀ ਲੋੜ ਹੈ ਅਤੇ ਇਸ ਤੋਂ ਇਹ ਵੀ ਸਬਕ ਸਿੱਖਿਆ ਜਾਵੇ ਕਿ ਜਦੋਂ ਵੀ ਤੁਸੀਂ ਰਸਤੇ ਦੇ ਵਿੱਚ ਜਾਂਦੇ ਹੋ, ਤੁਹਾਡੇ ਕੀਮਤੀ ਸਮਾਨ ਹੱਥ ਦੇ ਵਿੱਚ ਆ, ਤਾਂ ਆਸ-ਪਾਸ ਜ਼ਰੂਰ ਧਿਆਨ ਰੱਖਿਆ ਕਰੋ ਕਿ ਕੁਝ ਅਜਿਹਾ।